ਅਮਰੀਕੀ ਰਾਸ਼ਟਰਪਤੀ donald trump ਨੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਕੇ ਵਿਸ਼ਵ ਸਿਹਤ ਸੰਗਠਨ WHO ਤੋਂ ਅਮਰੀਕਾ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਵਾਈਟ ਹਾਊਸ 'ਚ ਆਉਣ ਤੇ ਉਹਨਾਂ ਨੇ ਦਸਤਾਵੇਜ਼ ਤੇ ਦਸਤਖਤ ਕਰਦੇ ਹੋਏ ਕਿਹਾ ਕਿ ਇਹ ਬਹੁਤ ਵੱਡੀ ਗੱਲ ਹੈ। ਇਹ ਕਾਰਵਾਈ ਉਹਨਾਂ ਕਈ ਕਾਰਜਕਾਰੀ ਆਦੇਸ਼ਾਂ ਵਿੱਚ ਇੱਕ ਸੀ, ਜਿਨ੍ਹਾਂ ਦਾ ਉਹਨਾਂ ਨੇ ਆਪਣੇ ਅਹੁਦੇ ਦੇ ਪਹਿਲੇ ਦਿਨ ਸਮਰਥਨ ਕੀਤਾ ਸੀ। WHO ਤੋਂ ਵੱਖ ਹੋਣ ਦਾ ਫੈਸਲਾ trump ਲਈ ਨਵਾਂ ਨਹੀਂ ਹੈ। ਉਹਨਾਂ ਨੇ ਪਹਿਲਾਂ ਕੋਵਿਡ-19 ਮਹਾਮਾਰੀ ਨਾਲ ਨਜਿੱਠਣ ਦੇ ਤਰੀਕੇ ਲਈ ਸੰਗਠਨ ਦੀ ਨਿੰਦਾ ਕੀਤੀ ਸੀ ਅਤੇ ਉਸ ਦੌਰਾਨ ਸੰਗਠਨ ਤੋਂ ਵੱਖ ਹੋਣ ਦੀ ਪ੍ਰਕਿਰਿਆ ਸ਼ੁਰੂ ਕਰ ਲਈ। ਹਾਲਾਂਕਿ ਇਸ ਫੈਸਲੇ ਨੂੰ ਬਾਅਦ ਵਿੱਚ ਰਾਸ਼ਟਰਪਤੀ ਜੋ ਬਾਈਡਨ ਨੇ ਪਲਟ ਦਿੱਤਾ ਹੈ। ਇਸ ਮਾਮਲੇ ਤੇ trump ਦੀ ਤੁਰੰਤ ਕਾਰਵਾਈ ਲਈ ਸੰਗਠਨ ਤੋਂ ਰਸਮੀ ਤੌਰ ਤੇ ਵੱਖ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਕਾਰਜਕਾਰੀ ਆਦੇਸ਼ ਵਿੱਚ WHO ਦੀ ਛੱਡਣ ਤੇ ਕਈ ਕਾਰਨ ਦੱਸੇ ਜਾ ਰਹੇ ਨੇ। ਇਹ ਵਿਸ਼ਵ ਵਿਆਪੀ ਸਿਹਤ ਸੰਗਠਨਾਂ, ਜਿਸ ਵਿੱਚ ਕੋਵਿਡ-19 ਵੀ ਸ਼ਾਮਲ ਹੈ, ਦੇ ਪ੍ਰਤੀ ਸੰਗਠਨ ਦੇ ਨਾਕਾਫੀ ਹੁੰਗਾਰੇ ਨੂੰ ਉਜਾਗਰ ਕਰਦਾ ਹੈ, ਜੋ ਕਿ ਵੁਹਾਨ, ਚੀਨ ਤੋਂ ਸ਼ੁਰੂ ਹੋਇਆ ਸੀ। ਇਸ ਦੇਸ਼ ਵਿੱਚ WHO ਵੱਲੋਂ ਲੋੜੀਂਦੇ ਸੁਧਾਰਾਂ ਨੂੰ ਲਾਗੂ ਕਰਨ ਵਿੱਚ ਅਸਫਲਤਾ ਅਤੇ ਗਲਤ ਰਾਜਨੀਤੀ ਪ੍ਰਭਾਵ ਤੋਂ ਸੁਤੰਤਰ ਅਤੇ ਪ੍ਰਦਰਸ਼ਨ ਕਰਨ ਵਿੱਚ ਅਸਮਰੱਥਾ ਨੂੰ ਸੰਗਠਨ ਤੋਂ ਹਟਣ ਦੇ ਫੈਸਲੇ ਦਾ ਕਾਰਨ ਦੱਸਿਆ ਗਿਆ ਹੈ। ਇਸ ਤੋਂ ਇਲਾਵਾ trump ਨੇ WHO ਤੋਂ ਪਿੱਛੇ ਹਟਣ ਦੇ ਜਾਇਜ਼ ਠਹਿਰਾਉਣ ਲਈ ਸੰਯੁਕਤ ਰਾਜ ਅਮਰੀਕਾ ਦੁਆਰਾ WHO ਨੂੰ ਕੀਤੇ ਗਏ ਗੈਰ ਜਵਾਬ ਵੱਡੇ ਭੁਗਤਾਨ ਵੱਲ ਇਸ਼ਾਰਾ ਕੀਤਾ ਹੈ। Bureau report, Tehlka Punjabi TV. ਅਮਰੀਕੀ ਰਾਸ਼ਟਰਪਤੀ donald trump ਨੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਕੇ ਵਿਸ਼ਵ ਸਿਹਤ ਸੰਗਠਨ WHO ਤੋਂ ਅਮਰੀਕਾ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਵਾਈਟ ਹਾਊਸ 'ਚ ਆਉਣ ਤੇ ਉਹਨਾਂ ਨੇ ਦਸਤਾਵੇਜ਼ ਤੇ ਦਸਤਖਤ ਕਰਦੇ ਹੋਏ ਕਿਹਾ ਕਿ ਇਹ ਬਹੁਤ ਵੱਡੀ ਗੱਲ ਹੈ। ਇਹ ਕਾਰਵਾਈ ਉਹਨਾਂ ਕਈ ਕਾਰਜਕਾਰੀ ਆਦੇਸ਼ਾਂ ਵਿੱਚ ਇੱਕ ਸੀ, ਜਿਨ੍ਹਾਂ ਦਾ ਉਹਨਾਂ ਨੇ ਆਪਣੇ ਅਹੁਦੇ ਦੇ ਪਹਿਲੇ ਦਿਨ ਸਮਰਥਨ ਕੀਤਾ ਸੀ। WHO ਤੋਂ ਵੱਖ ਹੋਣ ਦਾ ਫੈਸਲਾ trump ਲਈ ਨਵਾਂ ਨਹੀਂ ਹੈ। ਉਹਨਾਂ ਨੇ ਪਹਿਲਾਂ ਕੋਵਿਡ-19 ਮਹਾਮਾਰੀ ਨਾਲ ਨਜਿੱਠਣ ਦੇ ਤਰੀਕੇ ਲਈ ਸੰਗਠਨ ਦੀ ਨਿੰਦਾ ਕੀਤੀ ਸੀ ਅਤੇ ਉਸ ਦੌਰਾਨ ਸੰਗਠਨ ਤੋਂ ਵੱਖ ਹੋਣ ਦੀ ਪ੍ਰਕਿਰਿਆ ਸ਼ੁਰੂ ਕਰ ਲਈ। ਹਾਲਾਂਕਿ ਇਸ ਫੈਸਲੇ ਨੂੰ ਬਾਅਦ ਵਿੱਚ ਰਾਸ਼ਟਰਪਤੀ ਜੋ ਬਾਈਡਨ ਨੇ ਪਲਟ ਦਿੱਤਾ ਹੈ। ਇਸ ਮਾਮਲੇ ਤੇ trump ਦੀ ਤੁਰੰਤ ਕਾਰਵਾਈ ਲਈ ਸੰਗਠਨ ਤੋਂ ਰਸਮੀ ਤੌਰ ਤੇ ਵੱਖ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਕਾਰਜਕਾਰੀ ਆਦੇਸ਼ ਵਿੱਚ WHO ਦੀ ਛੱਡਣ ਤੇ ਕਈ ਕਾਰਨ ਦੱਸੇ ਜਾ ਰਹੇ ਨੇ। ਇਹ ਵਿਸ਼ਵ ਵਿਆਪੀ ਸਿਹਤ ਸੰਗਠਨਾਂ, ਜਿਸ ਵਿੱਚ ਕੋਵਿਡ-19 ਵੀ ਸ਼ਾਮਲ ਹੈ, ਦੇ ਪ੍ਰਤੀ ਸੰਗਠਨ ਦੇ ਨਾਕਾਫੀ ਹੁੰਗਾਰੇ ਨੂੰ ਉਜਾਗਰ ਕਰਦਾ ਹੈ, ਜੋ ਕਿ ਵੁਹਾਨ, ਚੀਨ ਤੋਂ ਸ਼ੁਰੂ ਹੋਇਆ ਸੀ। ਇਸ ਦੇਸ਼ ਵਿੱਚ WHO ਵੱਲੋਂ ਲੋੜੀਂਦੇ ਸੁਧਾਰਾਂ ਨੂੰ ਲਾਗੂ ਕਰਨ ਵਿੱਚ ਅਸਫਲਤਾ ਅਤੇ ਗਲਤ ਰਾਜਨੀਤੀ ਪ੍ਰਭਾਵ ਤੋਂ ਸੁਤੰਤਰ ਅਤੇ ਪ੍ਰਦਰਸ਼ਨ ਕਰਨ ਵਿੱਚ ਅਸਮਰੱਥਾ ਨੂੰ ਸੰਗਠਨ ਤੋਂ ਹਟਣ ਦੇ ਫੈਸਲੇ ਦਾ ਕਾਰਨ ਦੱਸਿਆ ਗਿਆ ਹੈ। ਇਸ ਤੋਂ ਇਲਾਵਾ trump ਨੇ WHO ਤੋਂ ਪਿੱਛੇ ਹਟਣ ਦੇ ਜਾਇਜ਼ ਠਹਿਰਾਉਣ ਲਈ ਸੰਯੁਕਤ ਰਾਜ ਅਮਰੀਕਾ ਦੁਆਰਾ WHO ਨੂੰ ਕੀਤੇ ਗਏ ਗੈਰ ਜਵਾਬ ਵੱਡੇ ਭੁਗਤਾਨ ਵੱਲ ਇਸ਼ਾਰਾ ਕੀਤਾ ਹੈ। Bureau report, Tehlka Punjabi TV. ਅਮਰੀਕੀ ਰਾਸ਼ਟਰਪਤੀ donald trump ਨੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਕੇ ਵਿਸ਼ਵ ਸਿਹਤ ਸੰਗਠਨ WHO ਤੋਂ ਅਮਰੀਕਾ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਵਾਈਟ ਹਾਊਸ 'ਚ ਆਉਣ ਤੇ ਉਹਨਾਂ ਨੇ ਦਸਤਾਵੇਜ਼ ਤੇ ਦਸਤਖਤ ਕਰਦੇ ਹੋਏ ਕਿਹਾ ਕਿ ਇਹ ਬਹੁਤ ਵੱਡੀ ਗੱਲ ਹੈ। ਇਹ ਕਾਰਵਾਈ ਉਹਨਾਂ ਕਈ ਕਾਰਜਕਾਰੀ ਆਦੇਸ਼ਾਂ ਵਿੱਚ ਇੱਕ ਸੀ, ਜਿਨ੍ਹਾਂ ਦਾ ਉਹਨਾਂ ਨੇ ਆਪਣੇ ਅਹੁਦੇ ਦੇ ਪਹਿਲੇ ਦਿਨ ਸਮਰਥਨ ਕੀਤਾ ਸੀ।
WHO ਤੋਂ ਵੱਖ ਹੋਣ ਦਾ ਫੈਸਲਾ trump ਲਈ ਨਵਾਂ ਨਹੀਂ ਹੈ। ਉਹਨਾਂ ਨੇ ਪਹਿਲਾਂ ਕੋਵਿਡ-19 ਮਹਾਮਾਰੀ ਨਾਲ ਨਜਿੱਠਣ ਦੇ ਤਰੀਕੇ ਲਈ ਸੰਗਠਨ ਦੀ ਨਿੰਦਾ ਕੀਤੀ ਸੀ ਅਤੇ ਉਸ ਦੌਰਾਨ ਸੰਗਠਨ ਤੋਂ ਵੱਖ ਹੋਣ ਦੀ ਪ੍ਰਕਿਰਿਆ ਸ਼ੁਰੂ ਕਰ ਲਈ। ਹਾਲਾਂਕਿ ਇਸ ਫੈਸਲੇ ਨੂੰ ਬਾਅਦ ਵਿੱਚ ਰਾਸ਼ਟਰਪਤੀ ਜੋ ਬਾਈਡਨ ਨੇ ਪਲਟ ਦਿੱਤਾ ਹੈ। ਇਸ ਮਾਮਲੇ ਤੇ trump ਦੀ ਤੁਰੰਤ ਕਾਰਵਾਈ ਲਈ ਸੰਗਠਨ ਤੋਂ ਰਸਮੀ ਤੌਰ ਤੇ ਵੱਖ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਕਾਰਜਕਾਰੀ ਆਦੇਸ਼ ਵਿੱਚ WHO ਦੇ ਛੱਡਣ ਦੇ ਕਈ ਕਾਰਨ ਦੱਸੇ ਜਾ ਰਹੇ ਨੇ। ਇਹ ਵਿਸ਼ਵ ਵਿਆਪੀ ਸਿਹਤ ਸੰਗਠਨਾਂ, ਜਿਸ ਵਿੱਚ ਕੋਵਿਡ-19 ਵੀ ਸ਼ਾਮਲ ਹੈ, ਦੇ ਪ੍ਰਤੀ ਸੰਗਠਨ ਦੇ ਨਾਕਾਫੀ ਹੁੰਗਾਰੇ ਨੂੰ ਉਜਾਗਰ ਕਰਦਾ ਹੈ, ਜੋ ਕਿ ਵੁਹਾਨ, ਚੀਨ ਤੋਂ ਸ਼ੁਰੂ ਹੋਇਆ ਸੀ। ਇਸ ਦੇਸ਼ ਵਿੱਚ WHO ਵੱਲੋਂ ਲੋੜੀਂਦੇ ਸੁਧਾਰਾਂ ਨੂੰ ਲਾਗੂ ਕਰਨ ਵਿੱਚ ਅਸਫਲਤਾ ਅਤੇ ਗਲਤ ਰਾਜਨੀਤੀ ਪ੍ਰਭਾਵ ਤੋਂ ਸੁਤੰਤਰ ਅਤੇ ਪ੍ਰਦਰਸ਼ਨ ਕਰਨ ਵਿੱਚ ਅਸਮਰੱਥਾ ਨੂੰ ਸੰਗਠਨ ਤੋਂ ਹਟਣ ਦੇ ਫੈਸਲੇ ਦਾ ਕਾਰਨ ਦੱਸਿਆ ਗਿਆ ਹੈ। ਇਸ ਤੋਂ ਇਲਾਵਾ trump ਨੇ WHO ਤੋਂ ਪਿੱਛੇ ਹਟਣ ਦੇ ਜਾਇਜ਼ ਠਹਿਰਾਉਣ ਲਈ ਸੰਯੁਕਤ ਰਾਜ ਅਮਰੀਕਾ ਦੁਆਰਾ WHO ਨੂੰ ਕੀਤੇ ਗਏ ਗੈਰ ਜਵਾਬ ਵੱਡੇ ਭੁਗਤਾਨ ਵੱਲ ਇਸ਼ਾਰਾ ਕੀਤਾ ਹੈ। Bureau report, Tehlka Punjabi TV.